ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਅਸੀਂ ਕੀਮਤੀ ਸਮਾਂ ਲਿਆ। ਅੱਜ ਮੈਂ ਕੱਲ੍ਹ ਤੋਂ ਦੇਖ ਰਿਹਾ, ਮੈਂ ਰਾਤ ਹੀ ਦੇਖੀ ਹੈ, ਤੁਸੀਂ ਦੇਖਿਆ ਹੋਣਾ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਘੁੰਮ ਰਹੀ ਹੈ, ਕਿਵੇਂ ਉਹਦੇ ਵਿੱਚ ਜਿਹੜਾ ਗਿਲਕੋ ਗਰੁੱਪ ਨੂੰ ਬਿਨਾਂ ਕੋਈ ਸਾਡੀ ਵਾਈਟ ਲਿਆਂ, ਬਿਨਾਂ ਸਾਡੇ ਕੋਈ ਸਬੂਤ ਦੇਖੇ, ਸਾਨੂੰ ਉਹਨਾਂ ਨੇ ਐਜ਼ ਏ ਜੱਜ ਬਣ ਕੇ ਦੋਸ਼ੀ ਕਰਾਰ ਦੇ ਕੇ, ਮੇਰੀ ਫੋਟੋ ਲਾ ਕੇ ਫਰਾਡ ਦਾ ਠੱਪਾ ਲਾਇਆ। ਤੁਸੀਂ ਲੋਕਲ ਹੋ, ਤੁਸੀਂ ਵੀ ਦੇਖਿਆ ਹੈ। ਮੇਰੇ 25 ਸਾਲ ਦਾ ਕੈਰੀਅਰ ਹੈ ਗਿਲਕੋ ਗਰੁੱਪ ਦਾ। 5000 ਫੈਮਿਲੀ ਸਾਡੇ ਕੋਲ ਰਹਿ ਰਹੀ ਹੈ। ਕੋਈ ਸਿੰਗਲ ਬੰਦਾ ਵੀ ਸਾਡੇ ਵੱਲ ਉਂਗਲ ਕਰਕੇ ਕਹਿ ਦੇਵੇ ਵੀ ਗਿਲਕੋ ਗਰੁੱਪ ਨੇ ਕਿਸੇ 1 ਰੁਪਏ ਦੇ ਵੀ ਲੈਣ ਦੇਣ 'ਚ ਕੋਈ ਹੇਰਾਫੇਰੀ ਕੀਤੀ ਹੋਵੇ। ਸਿਰਫ ਸਾਡਾ ਬ੍ਰਾਂਡ ਹੀ ਲੋਕ ਵਿਸ਼ਵਾਸ ਕਰਦੇ ਨੇ ਇਸ ਗੱਲ ਤੇ ਵੀ ਗਿਲਕੋ ਦੇ ਵਿੱਚ ਸਾਡੇ ਨਾਲ ਗਲਤ ਨਹੀਂ ਹੋਏਗਾ। ਲੇਕਿਨ ਕੀ ਮਨਸ਼ਾ ਸੀ ਇਹਨਾਂ ਵੈਬ ਚੈਨਲਾਂ ਦੀ, ਕੀ ਮਕਸਦ ਸੀ ਇਹਨਾਂ ਦਾ ਵੀ ਸਾਨੂੰ ਬਿਨਾਂ ਪੁੱਛੇ ਤੇ ਸਾਡੇ ਉਹ ਦੋਸ਼ੀ ਕਰਾਰ ਦੇ ਕੇ ਸਾਨੂੰ ਇਹਨਾਂ ਨੇ ਜਿਹੜੀ ਉਹ ਪੇਜਾਂ ਤੇ ਆਪਣੀ ਜਿਹੜੀ ਵੀਡੀਓ ਪਾਈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕੀ ਸੀ। ਇੱਕ ਬੰਦਾ ਜੋ ਬਾਰ-ਬਾਰ ਕਹੀ ਜਾਂਦਾ ਵੀ ਮੈਂ NRI ਹਾਂ, ਮੈਂ NRI ਹਾਂ। ਦੇਖੋ, ਸਾਡੇ ਲਈ ਭਾਵੇਂ NRI ਹੈ, ਭਾਵੇਂ ਉਹ ਸਾਡੇ ਲੋਕਲ ਕਸਟਮਰ ਨੇ, ਸਾਡੇ ਲਈ ਤਾਂ ਉਹ ਗਿਲਕੋ ਪਰਿਵਾਰ ਦਾ ਮੈਂਬਰ ਹੈ। ਸੋ ਉਹਨੇ ਕਿਹਾ ਵੀ ਮੇਰੇ ਨਾਲ ਫਰਾਡ ਹੋਇਆ, ਮੇਰੇ ਤਿੰਨ ਪਲਾਟਾਂ ਦੇ ਵਿੱਚ ਮੇਰੇ ਨਾਲ ਫਰਾਡ ਕਰ ਲਿਆ, ਜੋ ਉਹ ਕਹਿ ਰਿਹਾ। 2012 ਦੇ ਵਿੱਚ ਅਸੀਂ ਉਹਦੀਆਂ ਆਹ ਤਿੰਨ ਰਜਿਸਟਰੀਆਂ ਨੇ ਜੀ, ਆਹ ਤਿੰਨ ਰਜਿਸਟਰੀਆਂ 2012 ਦੇ ਵਿੱਚ ਉਹਨੇ ਸਾਥੋਂ ਪਲਾਟਾਂ ਦੀਆਂ ਕਰਾਈਆਂ, 689, 690 ਤੇ 688 ਨੰਬਰ। ਉਹਨੇ 2012 ਚ ਸਾਤੋਂ ਰਜਿਸਟਰੀ ਕਰਾ ਕੇ, ਜਿਹਦੇ ਕਿ ਰਜਿਸਟਰੀ ਦੇ ਵਿੱਚ ਅਸੀਂ ਲਿਖਦੇ ਵੀ ਹਾਂ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ, ਜਿੱਦਣ ਰਜਿਸਟਰੀ ਕਰਾਉਣੇ ਵੀ ਕਬਜ਼ਾ ਮਾਲਕਾਨਾ ਅੱਜ ਹੀ ਆਪਣੇ ਵਾਂਗ ਜੋ ਮੇਰੇ ਕੋਲ ਸੀ, ਮੈਂ ਉਪਰੋਕਤ ਵੇਚੇ ਪਲਾਟ ਦੀ ਮੌਕੇ ਪਰ ਖਰੀਦਦਾਰ ਦੇ ਸਾਹਮਣੇ ਪੈਮਾਇਸ਼ ਪੂਰੀ ਕਰਕੇ ਖਰੀਦਦਾਰ ਨੂੰ ਦੇ ਦਿੱਤਾ ਹੈ। ਜੇਕਰ ਖਰੀਦਦਾਰ ਆਪਣਾ ਕਬਜ਼ਾ ਨਹੀਂ ਕਰਦਾ ਤਾਂ ਉਹ ਘਾਟੇ ਵਾਧੇ ਦਾ ਖੁਦ ਜ਼ਿੰਮੇਵਾਰ ਹੈ। ਆਹ ਜਿਹੜੀ ਮੈਂ ਹਾਈਲਾਈਟ ਕੀਤਾ ਹੈ, ਰਜਿਸਟਰੀਆਂ 'ਚ ਲਿਖਿਆ ਵਾ, ਆਹ ਰਜਿਸਟਰੀ ਦੀ ਕਾਪੀ ਹੈ, ਇਹ ਰਜਿਸਟਰੀਆਂ 'ਚ ਲਿਖਿਆ ਹੋਇਆ। ਹੁਣ ਹੋਇਆ ਕੀ, ਅਸੀਂ 2012 'ਚ ਉਹਨੂੰ ਪੈਮਾਇਸ਼ ਦਿੱਤੀ, ਉਹਨੇ ਆਪਣਾ ਉੱਥੇ ਬਾਉਂਡਰੀ ਕੀਤੀ, ਉੱਥੇ ਗੇਟ ਲਾਇਆ, ਜਿਹਦੀ ਕਿ ਫੋਟੋ, ਆਹ ਫੋਟੋ ਹੈ। ਉਹਨੇ ਆਪਣੀ ਬਾਉਂਡਰੀ ਕਰਕੇ ਗੇਟ ਲਾ ਲਿਆ। ਹੋਇਆ ਕੀ ਵੀ 2017 ਚ 5 ਸਾਲ ਬਾਅਦ, ਕਿਉਂਕਿ ਮੇਰੀ ਜ਼ਿੰਮੇਵਾਰੀ ਜਦੋਂ ਰਜਿਸਟਰੀ ਕਰਾਤੀ, ਮੈਂ ਪੈਮਾਇਸ਼ ਦੇਤੀ, ਉਹਨੇ ਬਾਉਂਡਰੀ ਕਰ ਲਈ ਤੇ ਸਾਡੀ ਗਿਲਕੋ ਦੀ ਜ਼ਿੰਮੇਵਾਰੀ ਖਤਮ।
2017 ਦੇ ਵਿੱਚ ਬਿਜਲੀ ਬੋਰਡ ਨੇ ਉੱਥੇ ਨੂੰ ਉਹਦੇ ਪਲਾਟਾਂ 'ਚ ਨੂੰ ਤਾਰ ਕੱਢਤੀ। ਇਹ ਤਾਂ ਹੁਣ ਉਹਦੀ ਮਲਕੀਅਤ ਹੈ, ਕਿਉਂਕਿ ਮੈਂ ਤਾਂ ਉਸ ਮਲਕੀਅਤ ਦਾ ਨਹੀਂ, ਮੈਂ ਤਾਂ ਆਪਣੇ ਮਲਕੀਅਤ ਦੇ ਹੱਕ ਉਹਨੂੰ ਰਾਈਟਸ ਦੇ ਦਿੱਤੇ। ਤੇ 5 ਸਾਲ ਬਾਅਦ ਉਹਦੇ ਵਿੱਚ ਨੂੰ ਕਿਤੇ ਬਿਜਲੀ ਬੋਰਡ ਨੇ ਕੋਈ ਤਾਰ ਕੱਢਤੀ। ਦੱਸੋ ਇਹਦੇ ਵਿੱਚ ਗਿਲਕੋ ਦਾ ਕੀ ਦੋਸ਼ ਹੈ? ਗਿਲਕੋ ਨੇ ਕਿਹੜਾ ਫਰਾਡ ਕੀਤਾ? ਮੈਂ ਜਿੰਨੇ ਪੈਸੇ ਲਏ, ਮੈਂ ਉਨੇ ਗਜ਼ ਜਗ੍ਹਾ ਦਿੱਤੀ, ਉਨੇ ਪਲਾਟ ਦਿੱਤੇ, ਉਨੇ ਦਾ ਕਬਜ਼ਾ ਦਿੱਤਾ। ਹੁਣ ਇਹ ਜੇ ਕੋਈ ਉੱਥੇ ਆ ਕੇ ਉਹਦੇ ਪਲਾਟ ਤੇ ਕੋਈ ਬਾਅਦ ਚ ਆ ਕੇ ਕੋਈ ਕਬਜ਼ਾ ਕਰ ਲਵੇ, ਕੋਈ ਤਾਰ ਕੱਢ ਲਵੇ ਜਾਂ ਕੋਈ ਕੁਝ ਉਸਾਰੀ ਕਰ ਲਵੇ, ਤਾਂ ਉਹਦੇ 'ਚ ਮੇਰਾ ਤਾਂ ਕੋਈ ਦੋਸ਼ ਨਹੀਂ। ਉਹਦੇ 'ਚ ਗਿਲਕੋ ਕੀ ਕਰ ਸਕਦਾ? ਕਿਉਂਕਿ ਮੈਂ ਤਾਂ ਆਪਣੇ ਰਾਈਟਸ ਤੇ ਵੇਚ ਕੇ ਉਹਨੂੰ ਕਬਜ਼ਾ ਦੇ ਚੁੱਕਿਆ। ਸੋ ਦੂਸਰਾ, ਉਹਨਾਂ ਨੇ ਮੇਰੀ ਪਰਸਨਲ ਇਮੇਜ ਜੋ ਮੇਰੀ ਹੈਗੀ ਸੀ, ਉਹਦੇ ਉੱਤੇ ਉਹਨਾਂ ਨੇ ਬਾਰ-ਬਾਰ ਮੇਰੇ ਪੋਲੀਟੀਕਲ ਕੈਰੀਅਰ ਦੇ ਉੱਤੇ ਕਿਵੇਂ ਕੀਤਾ, ਕਿਹਦੀ ਮਿਲੀ ਭੁਗਤ ਨਾਲ ਕੀਤਾ, ਕੀ ਮਕਸਦ ਹੈ ਉਹਨਾਂ ਦਾ, ਇਹ ਤਾਂ ਉਹੀ ਦੱਸ ਸਕਦੇ ਨੇ। ਤੁਸੀਂ ਵੀ ਜਾਣਦੇ ਵੀ ਇਦਾਂ ਦੇ ਕੰਮ ਕਿਉਂ ਹੁੰਦੇ ਨੇ। ਸੋ ਉਹਨਾਂ ਨੇ ਮੈਨੂੰ ਬਦਨਾਮ ਕਰਨ ਦੀ ਔਰ ਮੇਰੀ ਕੰਪਨੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਜਿੰਨਾ ਸਾਡਾ ਲਾਸ ਸਾਡੇ ਬ੍ਰਾਂਡ ਦਾ ਹੋਇਆ, ਜਿੰਨਾ ਲਾਸ ਮੇਰੀ ਪਰਸਨਲ ਉਹਨਾਂ ਨੇ ਇਮੇਜ ਦਾ ਕੀਤਾ, ਅਸੀਂ ਉਹਦਾ ਜੋ ਵੀ ਬਣੂਗਾ ਉਹ ਸਾਡੀ ਲੀਗਲ ਟੀਮ ਤੇ ਅਸੀਂ ਫਿਰ ਉਹਨਾਂ ਦੇ ਉੱਤੇ ਸਿਵਲ ਤੇ ਕ੍ਰਿਮੀਨਲ ਕੇਸ, ਅਸੀਂ ਦੋਨੋਂ ਕੇਸ ਜਿਹੜੇ ਉਹ ਕੋਰਟ 'ਚ ਲੈ ਕੇ ਜਾਵਾਂਗੇ।
ਇਹ ਕਿੰਨੇ ਉਹਦਾ ਪਾਇਆ ਡੈਫੇਮੇਸ਼ਨ ਜੀ?
ਨਹੀਂ, ਉਹ ਡਿਸਾਈਡ ਹੋਊਗਾ ਜੀ ਜਦੋਂ ਪਹਿਲਾਂ ਉਹਨਾਂ ਦਾ ਰਿਪਲਾਈ ਆਉਣ ਤੋਂ ਬਾਅਦ। ਇਹ ਇੱਕ ਪ੍ਰੋਸੀਜਰ ਹੈ ਕੋਰਟ ਦਾ, ਫਿਲਹਾਲ ਨੋਟਿਸ ਦਿੱਤਾ ਜੀ।
ਅਗਰ ਕੋਈ ਰਿਪਲਾਈ ਨਹੀਂ ਆਉਂਦਾ ਜੀ?
ਨਹੀਂ ਆਉਂਦਾ ਜੀ, ਫਿਰ ਕੰਪਨੀ ਦਾ ਤਾਂ ਹੁਣ 50 ਕਰੋੜ ਦਾ ਹੋਇਆ ਕਿ 60 ਕਰੋੜ ਦਾ ਹੋਇਆ ਕਿ 40 ਕਰੋੜ ਦਾ ਹੋਇਆ, ਉਹ ਸਾਡੀ ਜੋ ਲੀਗਲ ਟੀਮ ਡਿਸਾਈਡ ਕਰੂਗੀ, ਉਹ ਅਸੀਂ ਫਿਰ ਉਹਨਾਂ ਨੂੰ ਨੋਟਿਸ ਦਵਾਂਗੇ।
ਗਿੱਲ ਸਾਹਿਬ, ਇਹ ਜੇ ਰਿਮੂਵ ਕਰ ਦਿੰਦੇ ਆ ਜੇ, ਤਾਂ ਫਿਰ ਇਮੇਜ ਤਾਂ ਆਪਣੀ ਦੁਬਾਰਾ ਨਹੀਂ ਵਾਪਸ ਆਉਂਦੀ?
ਨਹੀਂ, ਉਹ ਫਿਰ ਪਬਲਿਕਲੀ ਮਾਫੀ ਮੰਗਣਗੇ, ਉਹਨਾਂ ਪੇਜਾਂ ਉੱਤੇ ਹੀ ਮਾਫੀ ਮੰਗਣਗੇ। ਜੇ ਉਹ ਪਬਲਿਕਲੀ ਮਾਫੀ ਮੰਗਦੇ ਨੇ ਤੇ ਆਪਣੇ ਉਹਨਾਂ ਪੇਜਾਂ ਤੇ ਜਾ ਕੇ ਵੀ ਅਸੀਂ ਗਲਤੀ ਹੈ ਆਪਣੀ ਮੰਨਦੇ ਨੇ, ਫਿਰ ਠੀਕ ਆ, ਅਸੀਂ ਸੋਚ ਸਕਦੇ ਵੀ, ਨਹੀਂ ਤਾਂ ਅਸੀਂ ਡੈਫੀਨੇਟ, ਕਿਉਂਕਿ ਸਾਡਾ ਬਹੁਤ ਵੱਡਾ ਉਹਨਾਂ ਨੇ ਜਿਹੜਾ ਡੈਮੇਜ ਕੀਤਾ ਹੈ। ਤੇ ਕੀ ਮਕਸਦ ਤਾਂ ਉਹਨਾਂ ਦਾ, ਮੈਂ ਤੁਹਾਨੂੰ ਵੀਡੀਓ ਦਿਖਾਉਣਾ ਹੈ।
ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਇਹਨਾਂ ਨੇ?
ਨਾ ਜੀ ਨਾ, ਮੈਂ ਤੁਹਾਨੂੰ ਦਿਖਾਉਣਾ ਜੀ। ਇਹ ਹੈਗਾ, ਆਹ ਦੇਖੋ, ਸਾਡੇ ਦਫ਼ਤਰ ਆਏ, ਸੁਣਿਓ ਜਰਾ ਜੀ।
ਉੱਪਰ ਚੱਕ ਲਓ, ਉੱਪਰ ਚੱਕ ਲਓ, ਉੱਪਰ ਤੇ ਉੱਪਰ ਚੱਕ ਲਓ।
ਬੁਲਾ ਰਹੇ ਨੇ।
ਹਾਂਜੀ।
ਇਹਨਾਂ ਨੂੰ ਕਿਹਾ ਗਿਆ ਵੀ ਤੁਹਾਨੂੰ ਅੰਦਰ ਬੁਲਾ ਰਹੇ, ਤੁਸੀਂ ਅੰਦਰ ਜਾ ਕੇ ਗੱਲ ਕਰ ਲਓ, ਜਦੋਂ ਵੀਡੀਓ ਬਣਾ ਰਹੇ ਸੀ। ਇਹ ਆਏ ਨਹੀਂ, ਇਹ ਕਹਿੰਦੇ ਮੰਡੇ ਆਉਂਗੇ, ਇਹ ਮੰਡੇ ਵੀ ਨਹੀਂ ਆਏ ਹੈਗੇ। ਤੇ ਫਿਰ ਜਿਹੜੀ ਦੂਸਰਾ ਇਹਨਾਂ ਨੇ ਮਤਲਬ ਜਦ ਉਰੇ ਆਏ ਸੀ, ਜਦੋਂ ਕਹਿੰਦੇ ਵੀ ਥੱਲੇ ਪਤਾ ਚੱਲਿਆ, ਉਹਨਾਂ ਨੇ ਕਿਹਾ ਵੀ ਉੱਪਰ ਬੁਲਾ ਰਹੇ ਆ, ਆਜੋ ਜੀ, ਦੱਸੋ ਕੀ ਗੱਲ ਆ, ਤੁਸੀਂ ਵੀਡੀਓ ਬਣਾ ਰਹੇ ਹੋ, ਕੀ ਹੈ? ਤੁਸੀਂ ਦੱਸੋ ਵੀ ਇਹਨਾਂ ਨੇ ਮੇਰੀ ਕੀਤੀ ਕਰਾਈ ਪੂਰੀ ਜ਼ਿੰਦਗੀ ਦੀ 1 ਮਿੰਟ ਦੇ ਵਿੱਚ ਇਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਸੋ ਅਸੀਂ ਇਹਦਾ ਜੋ ਵੀ ਲੀਗਲੀ ਐਕਸ਼ਨ ਹੋਊਗਾ ਡੈਫਾਮੇਸ਼ਨ ਦਾ, ਅਸੀਂ ਇਹਨਾਂ ਨੂੰ ਕੋਰਟ 'ਚ ਘੜੀਸਾਂਗੇ ਔਰ ਜਿਸ ਹੱਦ ਤੱਕ ਵੀ ਜਾਣਾ ਪਿਆ, ਅਸੀਂ ਜਾ ਕੇ ਇਹਨਾਂ ਦਾ ਆਪਣਾ ਇਨਸਾਫ ਜਿਹੜਾ ਜ਼ਰੂਰ ਲਵਾਂਗੇ।
ਗਿੱਲ ਸਾਹਿਬ, ਤੁਸੀਂ ਸਮਾਜ ਦੇ ਵਿੱਚ ਵਿਚਰਦੇ ਹੋ, ਲੋਕਾਂ ਦੀ ਭਲਾਈ ਦੇ ਕੰਮ ਕਰਦੇ ਹੋ, ਕਰੋਨਾ ਵੇਲੇ ਵੀ ਤੁਸੀਂ ਇੰਨਾ ਦਾਨ ਪੁੰਨ ਕਰਿਆ, ਹੁਣ ਕਿਉਂ ਤੁਹਾਡੇ ਮਗਰ ਕਿਉਂ ਪਏ ਆ ਜੀ?
ਦੇਖੋ, ਇਹ ਮਕਸਦ ਕੀ ਹੈ?
ਇਹ ਤਾਂ ਹੁਣ ਉਹ ਜਾਣਦੇ ਨੇ ਵੀ ਕੀ ਇਹ, ਮਤਲਬ ਮੈਂ ਤਾਂ ਜੋ ਮੈਂ ਸੋਚਦਾ, ਮੈਂ ਤਾਂ ਇਹ ਸੋਚਦਾ ਵੀ ਇਹ ਬਲੈਕਮੇਲਿੰਗ ਦੀ ਕੋਸ਼ਿਸ਼ ਹੈ, ਵੀ ਬਲੈਕਮੇਲ ਕਰਕੇ ਕੁਛ ਨਾ ਕੁਛ ਜੋ ਤੁਸੀਂ ਸਮਝਦੇ ਹੋ ਵੀ ਕੀ ਕੀ ਮਕਸਦ ਹੋ ਸਕਦਾ।
ਨਹੀਂ, ਬਲੈਕਮੇਲ, ਤੁਹਾਡੇ ਤੋਂ ਪੈਸੇ ਮੰਗੇ ਆ ਜੀ ਉਹਨਾਂ ਨੇ?
ਨਹੀਂ, ਮੇਰੇ ਤੋਂ ਮੰਗੇ ਨਹੀਂ।
ਹਾਂਜੀ।
ਮੇਰੇ ਤੋਂ ਮੰਗੇ ਨਹੀਂ, ਪਰ ਇਹਦਾ ਮਕਸਦ ਸਾਫ਼ ਦਿਖਦਾ ਹੈ। ਮਕਸਦ ਜਿਹੜਾ ਸਾਫ਼ ਦਿਖਦਾ, ਦੱਸੋ ਤੁਸੀਂ, ਆਹ ਬਾਰ-ਬਾਰ ਇਹਨਾਂ ਦਾ ਐਂਕਰ ਬੋਲ ਰਹੀ ਹੈ।
ਖਰੜ ਦੇ ਵੱਲੋਂ ਭੋਲੇ ਭਾਲੇ NRIs ਨੂੰ ਠੱਗਿਆ ਜਾ ਰਿਹਾ ਹੈ।
ਦੱਸੋ।
ਗਿਲਕੋ ਗਰੁੱਪ ਪਹਿਲਾਂ ਭੋਲੇ ਭਾਲੇ NRIs ਨੂੰ ਝਾਂਸਾ ਦਿੰਦਾ ਹੈ ਤੇ ਫਿਰ ਕਰੋੜਾਂ ਦੀ ਠੱਗੀ ਕਰਦਾ ਹੈ।
ਲਓ।
ਦਰਅਸਲ ਗਿਲਕੋ ਗਰੁੱਪ
ਹੁਣ ਤੁਸੀਂ ਦੱਸੋ ਜੀ, ਹੁਣ ਦੱਸੋ ਜੀ, ਮੈਨੂੰ ਇਹਨਾਂ ਨੇ ਜੱਜ ਬਣ ਕੇ ਮੈਨੂੰ ਇਨਸਾਫ ਵੀ ਦੇ ਦਿੱਤਾ ਵੀ ਇਹ ਠੱਗ ਹੈ, ਮਤਲਬ ਇਹ ਮੇਰੇ ਤੇ ਠੱਪਾ ਵੀ ਲਾਤਾ, ਜਦ ਕਿ ਇਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਕਿਸੇ ਬੰਦੇ ਨੇ ਇਲਜ਼ਾਮ ਲਾਇਆ, ਇਹਨਾਂ ਤੇ ਇਲਜ਼ਾਮ ਵੀ ਨਹੀਂ ਕਿਹਾ, ਉਹਨਾਂ ਨੇ ਕਿਹਾ ਵੀ ਇਹਨਾਂ ਨੇ ਠੱਗੀ ਕੀਤੀ। ਸੋ ਅਸੀਂ ਇਹ ਖਮਿਆਜਾ ਇਹਨਾਂ ਨੂੰ ਭੁਗਤਣਾ ਪਊਗਾ। ਅਸੀਂ ਕੋਰਟ 'ਚ ਕਿਸੇ ਹੱਦ ਤੱਕ ਵੀ ਜਾ ਕੇ, ਸਾਨੂੰ ਜਿਸ ਮਰਜ਼ੀ ਉੱਪਰਲੇ ਹਾਈ ਲੈਵਲ ਦੀਆਂ ਕੋਰਟਾਂ ਤੱਕ ਜਾਣਾ ਪਵੇ, ਲੇਕਿਨ ਅਸੀਂ ਇਨਸਾਫ ਲੈ ਕੇ ਦਵਾਂਗੇ।
ਗਿੱਲ ਸਾਹਿਬ, ਇਹਦੇ ਮੈਂ ਠੱਗੀ ਤਾਂ ਕੋਈ ਲੱਗ ਨਹੀਂ ਰਹੀ ਜੀ ਫਿਰ।
ਨਹੀਂ, ਇਹ ਤੇ ਤੁਹਾਡੇ ਸਾਹਮਣੇ ਜੀ, ਤੁਸੀਂ ਰੋਜ਼ ਇੱਥੇ ਦੇਖੋ, ਪ੍ਰਾਪਰਟੀ ਦਾ ਕੰਮ ਡੇਲੀ ਸੈਂਕੜੇ ਡੀਲਾਂ ਹੁੰਦੀਆਂ ਨੇ, ਤੁਸੀਂ ਤਾਂ ਤੁਹਾਨੂੰ ਚੰਗੀ ਤਰ੍ਹਾਂ ਨੌਲੇਜ ਹੈ। ਹੁਣ ਇਹਦੇ 'ਚ ਮੇਰਾ ਕੀ ਦੋਸ਼ ਹੈ? ਮੈਂ 2012 'ਚ ਪਲਾਟ ਵੇਚ ਕੇ, ਰਜਿਸਟਰੀ ਕਰਾ ਕੇ ਕਬਜ਼ਾ ਦੇ ਦਿੱਤਾ, ਉਹਨੇ ਬਾਉਂਡਰੀ ਕਰ ਲਈ, ਗੇਟ ਲਾ ਲਿਆ। ਹੁਣ ਜੇ 5 ਸਾਲ ਬਾਅਦ ਉਹਦਾ ਕੋਈ ਦੱਬ ਲਵੇ, ਕੋਈ ਤਾਰ ਕੱਢ ਲਵੇ, ਇਹ ਫਾਲਟ ਤਾਂ ਬਿਜਲੀ ਬੋਰਡ ਦਾ ਹੈ। ਲੇਕਿਨ ਉਹ ਫਰਾਡ ਸਾਨੂੰ ਘੋਸ਼ਿਤ ਕਰ ਰਹੇ ਨੇ। ਸੋ ਇਹਦੇ ਪਿੱਛੇ ਉਹਨਾਂ ਦੀ ਮੈਲਾਫਾਈਡ ਜਿਹੜੀ ਇੰਟੈਂਸ਼ਨ ਹੈ ਜਾਂ ਕੀ ਕੋਈ ਪੋਲੀਟੀਕਲ ਉਹਨਾਂ ਨੇ ਕੋਈ ਸਾਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਤਾਂ ਉਹੀ ਦੱਸਣਗੇ। ਸੋ ਮੈਂ ਤਾਂ ਤੁਹਾਨੂੰ ਬੁਲਾਇਆ ਵੀ ਮੇਰੀ ਜਿਹੜੀ ਸੱਚਾਈ ਹੈ, ਜੋ ਮੇਰੀ ਅਸਲੀਅਤ ਹੈ, ਮੈਂ ਇਸ ਕਰਕੇ ਤੁਹਾਨੂੰ ਪੇਪਰ ਦਿਖਾਏ ਨੇ ਵੀ ਇਹ ਜ਼ਰੂਰ ਤੁਸੀਂ ਸਾਡਾ ਲੋਕਾਂ ਤੱਕ ਪਹੁੰਚਾਓ, ਕਿਉਂਕਿ ਇਹਨਾਂ ਨੇ ਜੋ ਦਿਖਾਇਆ, ਆਮ ਦੇਖੋ ਜਿਹੜੇ ਲੋਕ ਸਾਨੂੰ ਜਾਣਦੇ ਨੇ, ਉਹਨਾਂ ਨੂੰ ਪਤਾ ਹੈ ਵੀ ਇਹ ਮਤਲਬ ਨਹੀਂ, ਉਹ ਕਹਿਣਗੇ ਵੀ ਫਰਾਡ ਹੈ, ਫੇਕ ਹੈ, ਉਹ ਆ ਵੀ ਰਹੇ ਨੇ ਕਮੈਂਟਸਾਂ ਦੇ ਵਿੱਚ ਫੇਕ ਹੈ, ਇਹ ਗਲਤ ਹੈ। ਲੇਕਿਨ ਜੋ ਲੋਕ ਮੈਨੂੰ ਨਹੀਂ ਜਾਣਦੇ, ਉਹ ਤਾਂ ਸੋਚਣਗੇ ਨਾ ਵੀ ਸ਼ਾਇਦ ਇਹਨਾਂ ਨੇ ਵਾਕਈ ਇਹ ਕੰਪਨੀ ਫਰਾਡ ਕਰਦੀ ਹੋਣ। ਇੱਕੋ ਇੱਕ ਸਾਡਾ, ਮੈਂ ਕਦੇ ਵੀ ਜ਼ਿੰਦਗੀ ਦੇ ਵਿੱਚ ਮੈਂ ਪੈਸੇ ਨੂੰ ਤਰਜੀਹ ਨਹੀਂ ਦਿੱਤੀ, ਆਪਣੇ ਕੰਪਨੀ ਦੇ ਬ੍ਰਾਂਡ ਲਈ, ਆਪਣੀ ਪਰਸਨਲ ਇੱਜ਼ਤ ਲਈ ਅਸੀਂ ਕੰਮ ਕੀਤਾ ਹੈ। ਪਰ ਲੇਕਿਨ ਇਹਨਾਂ ਲੋਕਾਂ ਨੇ 1 ਮਿੰਟ ਦੇ ਵਿੱਚ ਕਿਸ ਲਾਲਚ ਬਸ ਦੇ ਵਿੱਚ ਇੱਕਦਮ ਮੇਰੀ ਕਿਰਦਾਰ ਕੁਸ਼ੀ ਕੀਤੀ ਤੇ ਮੇਰੀ ਕੰਪਨੀ ਦਾ ਜਿਹੜਾ ਬ੍ਰਾਂਡ ਆ ਉਹਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ।